ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦਾ ਭਲਾ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਆਪਾਂ ਪਹੁੰਚੇ ਹਾਂ sultanpur lodhi, ਧੰਨ ਧੰਨ ਸ਼੍ਰੀ guru nanak dev ji ਦੇ ਘਰ। ਤੇ ਇੱਥੇ guru nanak dev ji ਨੇ ਇਸ sultanpur lodhi ਨੂੰ ਜਿੱਥੇ ਭਾਗ ਲਾਏ, ਇੱਥੇ ਗੁਰੂ ਘਰ ਸਾਰੇ ਦੇਖੇ ਅੱਜ ਜਿਹੜੇ ਵੀ ਸ਼ਹਿਰ ਦੇ ਅੰਦਰ ਹਨ, ਤੇ ਆਪਾਂ ਸਾਰੇ ਆਪਾਂ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਅੱਜ ਦਿਖਾਵਾਂਗੇ। ਸਭ ਤੋਂ ਪਹਿਲਾਂ ਗੁਰੂ ਘਰ ਅਸੀਂ ਦੇਖਿਆ ਗੁਰੂ ਕਾ ਬਾਗ। ਇਸ ਗੁਰੂ ਘਰ ਦੇ ਵਿੱਚ guru nanak dev ji ਵਿਆਹ ਤੋਂ ਬਾਅਦ ਰਹੇ ਤੇ ਉਹਨਾਂ ਦੇ ਬੱਚੇ ਵੀ ਇੱਥੇ ਹੋਏ। ਤੇ ਆਓ ਇਸੇ ਉਸੇ ਖੂਹੀ ਜਿੱਥੇ ਤੋਂ guru nanak dev ji ਨੇ ਪਾਣੀ ਪੀਂਦੇ ਹੁੰਦੇ ਸੀ, ਤੇ ਉਸੇ ਖੂਹੀ ਚੋਂ ਅੱਜ ਆਪਾਂ ਵੀ ਪਾਣੀ ਪੀਤਾ। ਤੇ ਆਓ ਤੁਹਾਨੂੰ ਦਿਖਾਲਦੇ ਹਾਂ ਇਸ ਸ਼ਹਿਰ sultanpur lodhi ਦਾ ਸਾਰਾ ਇਤਿਹਾਸ। ਸਾਡੇ ਚੈਨਲ ਨਾਲ ਇੱਦਾਂ ਹੀ ਬਣੇ ਰਹੋ। ਧੰਨ ਸ਼੍ਰੀ guru nanak dev ji ਮਹਾਰਾਜ ਜੀ ਨੂੰ ਅੱਜ ਸਾਰਾ ਦਿਨ ਯਾਦ ਕੀਤਾ ਤੇ ਉਸ ਤੋਂ ਬਾਅਦ ਸਾਡਾ ਇਸ ਵੀਡੀਓ 'ਚ ਸਾਥ ਦੇਣ ਲਈ ਸਾਰਿਆਂ ਦਾ ਧੰਨਵਾਦ। ਤੇ ਧੰਨ ਧੰਨ ਸ਼੍ਰੀ guru nanak dev ji ਦੇ ਇਸ ਗੁਰੂ ਘਰ ਦੇ ਆਓ ਦਰਸ਼ਨ ਕਰੀਏ।
ਖੂਹੀ ਦਾ ਪਾਣੀ guru nanak dev ji ਪੀਂਦੇ ਰਹੇ ਫਿਰ, ਹਨਾ?
ਬਿਲਕੁਲ ਜੀ।
ਅੱਛਾ ਜੀ, ਤੁਸੀਂ ਲੋਕਲ ਰਹਿੰਦੇ ਜੀ?
ਹਾਂਜੀ।
ਇੱਥੋਂ ਦਾ ਇਤਿਹਾਸ ਦੱਸ ਦਿਓ ਮਾੜਾ ਜਿਹਾ ਜੀ, ਆਪਣਾ ਚੈਨਲ ਹੈ YouTube ਤੇ।
ਅੱਛਾ, ਇਹ ਤੇ ਗੁਰੂ ਕਾ ਬਾਗ ਸੀ ਇਹ।
ਅੱਛਾ ਜੀ।
ਇੱਥੇ ਬਾਗ ਸੀਗਾ ਔਰ ਘਰ ਬਣਾਇਆ ਇੱਥੇ।
ਅੱਛਾ
guru nanak dev ji ਦਾ।
ਹਾਂ, ਮਾਤਾ ਸੁਲੱਖਣੀ ਜੀ ਇੱਥੇ, ਬੇਟੇ ਇੱਥੇ ਜਨਮ ਆ ਉਹਨਾਂ ਦਾ।
ਹਾਂਜੀ ਹਾਂਜੀ।
ਅੱਛਾ ਅੱਛਾ ਜੀ।
ਆ ਜਗ੍ਹਾ ਤੇ ਉਹਨਾਂ ਦਾ ਜਨਮ ਆ, ਜਨਮ ਸਥਾਨ ਵਾ ਬਾਬਾ ਲక్ష్ਮੀ ਦਾਸ ਸ੍ਰੀ ਚੰਦ ਦਾ।
ਹਾਂਜੀ।
ਤੇ ਬਾਗ ਸੰਤਰਿਆਂ ਦਾ ਹੁੰਦਾ ਸੀ?
ਬਾਗ ਕੋਈ ਵੀ ਬੂਟੇ ਉਸ ਸਮੇਂ ਦੇ ਜੋ,
ਬਾਗ ਜਾਣੀ ਕਿ ਉਸ ਹਿਸਾਬ ਨਾਲ ਆ ਕਿ ਬਾਗ ਉਹ ਬੂਟੇ ਮਤਲਬ ਲੱਗੇ ਨਾ
ਅੱਛਾ ਜੀ।
ਹਾਂ, ਫਲਦਾਰ ਬੂਟੇ ਹੋਣਗੇ ਉਸ ਸਮੇਂ ਦੇ,
ਗੁਰੂ ਕਾ ਬਾਗ।
ਫਲਦਾਰ
ਹਾਂਜੀ ਹਾਂਜੀ।
ਜਿੱਦਾਂ ਦੇ ਹੋਣਗੇ ਮਤਲਬ।
ਠੀਕ ਠੀਕ।
ਤੇ ਅੱਜ ਮਤਲਬ
ਚਲੋ ਠੀਕ ਆ ਬਾਈ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਆ।
ਵਾਹਿ- ਵਾਹਿਗੁਰੂ ਜੀ ਕੀ ਫਤਿਹ।
Okay okay.
ਜਦੋਂ ਦੌਲਤ ਖਾਨ ਨਵਾਬ ਨੇ ਕਿਹਾ ਨਾ ਕਿ ਇਹ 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 ਤੇਰਾ ਮਤਲਬ ਮੋਦੀ ਖਾਨਾ ਲਟਾ ਰਿਹਾ ਵਾ, ਤੇ ਉਹ ਵੇਲੇ ਫਿਰ ਹਿਸਾਬ ਹੋਇਆ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਸੇ ਵਧੇ।
ਤੇਰਾਂ ਤੇਰਾਂ। ਹਾਂਜੀ ਹਾਂਜੀ। ਹੂੰ ਹੂੰ।
ਫਿਰ ਕਹਿੰਦੇ ਵੀ ਸ- ਅਸੀਂ ਮਤਲਬ ਅਹ ਨਵਾਬ ਕਹਿੰਦਾ ਤੁਸੀਂ ਕਰੋ ਮੋਦੀ ਖਾਨਾ ਚਲਾਓ।
ਹੂੰ ਹੂੰ।
ਕਹਿੰਦੇ ਨਹੀਂ, ਹੁਣ ਅਸੀਂ ਉਦਾਸੀ ਨੂੰ ਜਾਣਾ, ਛੱਡ ਗਏ।
ਠੀਕ ਠੀਕ।
ਅੱਛਾ, ਕੋਟਰੀ ਸਾਹਿਬ ਲਾਗੇ ਹੀ ਹੈ?
ਹਾਂਜੀ, ਕੋਟਲੀ ਸਾਹਿਬ ਆ ਕੋਲ ਹੀ ਆ, ਕੋਲ ਹੀ ਆ ਇੱਥੇ,
ਅੱਛਾ ਅੱਛਾ ਜੀ, ਅਸੀਂ ਜਾਂਦੇ ਹਾਂ
ਤੁਰ ਕੇ ਜਾਓ ਮੈਨੂੰ ਲੱਗਦਾ ਉਹਦੇ।
ਛੋਟਾ ਜਿਹਾ ਸਥਾਨ ਵਾ।
ਅੱਜ। ਅਸੀਂ ਸਾਰੇ ਆਪਾਂ ਆਪਣਾ ਦੇ- ਦੇਖਣਗੇ ਅੱਜ ਜੀ।
ਠੀਕ ਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਰੇ ਅਹ, ਛੇਵੇਂ ਪਾਤਸ਼ਾਹ ਦਾ ਸਥਾਨ ਇੱਥੇ ਆ ਕੋਲ ਹੀ।
ਛੇਵੇਂ ਪਾਤਸ਼ਾਹ ਵੀ ਆਏ ਇੱਥੇ?
ਹਾਂਜੀ, ਇਹ ਅ, ਉਹਨਾਂ ਸੇ- ਅ, ਸੇਹਰਾ ਸਾਹਿਬ, ਹਾਂਜੀ, ਉੱਥੇ ਸੇਹਰਾ ਬੰਨਿਆ ਨਾ ਉਹਨਾਂ ਆ ਕੇ।
ਗੁਰਦੁਆਰਾ ਸੇਹਰਾ ਸਾਹਿਬ। ਗੁਰਦੁਆਰਾ ਸੇਹਰਾ ਸਾਹਿਬ ਹਾਂਜੀ।
ਉਹ ਆਏ ਇੱਥੇ?
ਹਾਂ ਹਾਂ ਹਾਂ, ਜਦੋਂ ਵਿਆਹੁਣ ਗਏ ਡੱਲੇ, ਆ
ਗੁਰੂ
ਅੱਛਾ, ਡੱਲੇ।
ਆ ਕੋਲ ਹੀ ਡੱਲੇ ਆ।
ਅਰਜਨ ਦੇਵ ਜੀ
ਅੱਛਾ ਅੱਛਾ ਜੀ, ਤੇ ਇਧਰੋਂ ਹੋ ਕੇ ਗਏ।
ਹਾਂ, ਜਦੋਂ ਵਿਆਹੁਣ ਗਏ ਛੇਵੇਂ ਪਾਤਸ਼ਾਹ ਤੇ ਉਹ ਆ ਡੱਲਾ ਕੋਲ ਹੀ ਆ ਇੱਥੇ, ਦਸ ਪੰਜ ਸੱਤ ਕਿਲੋਮੀਟਰ ਹੀ ਆ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਡੱਲੇ ਗਏ।
ਫਿਰ ਅੱਛਾ, ਡੱਲੇ ਵੀ ਆਉਣਗੇ ਸੀ? ਤੇ ਡੱਲੇ ਵੀ ਗੁਰੂ ਘਰ ਹੋਊਗਾ ਫਿਰ?
ਹੈਗਾ ਹੈਗਾ।
ਹਾਂਜੀ, ਬਹੁਤ ਵੱਡਾ ਸਥਾਨ ਬੌਲੀ ਸਾਹਿਬ ਉੱਥੇ ਬਣਿਆ ਹੋਇਆ।
ਅੱਛਾ ਜੀ।
ਬੌਲੀ ਸਾਹਿਬ ਹੈ।
ਹਾਂ ਹਾਂ, ਦੋ ਸਥਾਨ ਵਾ ਉੱਥੇ।
ਠੀਕ ਠੀਕ ਹੈ ਜੀ। ਅੱਛਾ ਅੱਛਾ ਜੀ।
ਮਾਤਾ ਦਮੋਦਰੀ ਦਾ ਜਿੱਥੇ ਪੇਕਾ ਘਰ
ਭਾਈ ਲਾਲੋ ਜੀ ਦਾ ਵੀ ਹੈ।
ਅੱਛਾ ਅੱਛਾ ਜੀ।
ਮਾਤਾ ਦਮੋਦਰੀ ਜੀ ਦਾ, ਤੇ ਉਹ ਵੀ ਆ।
ਠੀਕ ਠੀਕ। ਅੱਛਾ
ਬਾਕੀ ਭਾਈ ਲਾਡੂ ਦਾ ਜਿੱਥੇ ਉਹ ਬੁਖਾਰ ਦੇ ਤੇਈਏ ਦੀ ਮਤਲਬ ਠੀਕ ਆ।
ਤੇ ਇਹ ਤਾਂ ਆਪ ਦਾ ਹੈ।
ਠੀਕ ਆ ਬਾਈ, ਬਹੁਤ ਜਾਣਕਾਰੀ ਦਿੱਤੀ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਤੇ ਇਹ ਆਪਾਂ ਹੁਣ ਗੁਰੂ ਘਰ ਦੇ ਅੰਦਰੋਂ ਦਰਸ਼ਨ ਕਰ ਰਹੇ ਹਾਂ ਤੇ ਗੁਰੂ ਘਰ ਦੇ ਵਿੱਚ ਉੱਥੇ ਸੁਸ਼ੋਭਿਤ ਆ ਜਿੱਥੇ guru nanak dev ji ਦਾ ਘਰ ਹੁੰਦਾ ਸੀ, ਤੇ ਥੱਲੇ ਭੋਰਾ ਸਾਹਿਬ ਦੇ ਵਿੱਚ ਸ਼ਾਇਦ ਉਹ ਦੀਵਾਰ ਸਟੋਰੇਜ ਕੀਤੀ ਗਈ ਆ, ਉਹ ਕਮਰਾ ਸ਼ਾਇਦ। ਵਾਹਿਗੁਰੂ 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 ਵਾਹਿਗੁਰੂ। ਹੇ ਹੇ ਗੁਰੂ ਵਾਹਿਗੁਰੂ ਵਾਹਿਗੁਰੂ ਗੁਰੂ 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 ਗੁਰੂ। ਨਾਲ ਹੀ ਨਾਲ ਹੀ ਗੁਰੂ ਘਰ ਕੋਠੜੀ ਸਾਹਿਬ ਆ। ਇੱਥੇ ਦੌਲਤ ਖਾਂ ਲੋਧੀ ਨੇ ਹਿਸਾਬ ਕਿਤਾਬ ਕੀਤਾ ਸੀ guru nanak dev ji ਨਾਲ, ਕਿਉਂਕਿ guru nanak dev ji ਦੀ ਸ਼ਿਕਾਇਤ ਲਾਤੀ ਸੀ ਵੀ guru nanak dev ji ਤੇਰਾਂ ਤੇਰਾਂ ਕਰਕੇ ਸਾਰੀ ਦੁਕਾਨ ਲੁਟਾ ਰਹੇ ਨੇ। ਫਿਰ ਦੌਲਤ ਖਾਂ ਲੋਧੀ ਨੇ ਇੱਥੇ ਹਿਸਾਬ ਕਿਤਾਬ ਕੀਤਾ ਸੀ ਤੇ ਪੈਸੇ ਵੱਧ ਹੀ ਨਿਕਲੇ ਸੀ, ਘੱਟ ਨਹੀਂ ਨਿਕਲੇ। ਤੇ ਨਾਲ ਹੀ ਅੱਗੇ ਇੱਕ ਗੁਰੂ ਗੁਰੂ ਘਰ ਹੈ ਸੇਹਰਾ ਸਾਹਿਬ, ਅਸੀਂ ਉੱਥੇ ਇਸ ਦੇ ਨਾਲ ਹੀ ਚਲੇ ਗਏ ਤੇ ਉੱਥੇ ਛੇਵੇਂ ਪਾਤਸ਼ਾਹ ਜੀ ਦੇ ਵਿਆਹ ਦੇ ਸਮੇਂ ਉੱਥੇ ਸਿਹਰਾ ਬੰਨਿਆ ਗਿਆ ਸੀ। ਆਓ ਉਸ ਗੁਰੂ ਘਰ ਦਾ ਵੀ ਇਤਿਹਾਸ ਸੁਣਦੇ ਹਾਂ।
ਅੱਛਾ, ਕਪੂਰਥਲੇ 'ਚ ਪੈਂਦਾ ਹੈ।
ਇੱਥੇ ਗੁਰੂ ਅਰਜਨ ਦੇਵ ਸਾਹਿਬ ਆਏ ਸੀ ਜਦੋਂ ਇਹ ਆਪਣੇ ਹਰਗੋਬਿੰਦ ਸਾਹਿਬ ਦਾ ਵਿਆਹ ਸੀ ਨਾ, ਉਹਨਾਂ ਡੱਲੇ ਟੁਕਣਾ ਸੀ, ਰਾਤ ਇੱਥੇ ਕੱਟੀ ਸੀ।
ਅੱਛਾ ਅੱਛਾ, ਡੱਲੇ ਇੱਕ ਉਹ ਜਦੋਂ ਜਲੰਧਰੋਂ ਆਈ ਦਾ ਇੱਕ ਉਹ ਡੱਲਾ ਪਿੰਡ ਆ, ਉਹ ਵਾਲੇ ਡੱਲੇ।
ਉਹ ਨਹੀਂ, ਇਹ ਡੱਲਾ ਇੱਥੇ ਆ, ਇੱਥੋਂ ਛੇ ਸੱਤ ਕਿਲੋਮੀਟਰ, ਤੇ ਇੱਥੇ ਸਵੇਰੇ ਫਿਰ ਇੱਥੋਂ ਫੇਰਾਬੰਦੀ ਕਰਕੇ ਤੇ ਡੱਲੇ ਪਹੁੰਚੇ।
ਅੱਛਾ ਜੀ, ਸਿਰਾ ਨਹੀਂ ਇੱਥੇ ਜੀ। ਇਤਿਹਾਸਕ ਜੰਡ ਕਿਹੜੀ ਹੈ ਜੀ?
ਇਹ ਉਦੋਂ ਦਾ ਹੀ ਹੈ ਜਾਂਦੇ।
ਆਹ ਵਾਲਾ ਆਹ ਜਿਹੜਾ ਉੱਪਰ ਆ, ਇਹ ਇਹ ਉਦੋਂ ਦਾ ਦਰਖਤ ਹੈ।
ਹਾਂਜੀ ਹਾਂਜੀ।
ਹੋਰ ਆਪਣਾ ਚੈਨਲ ਹੈ YouTube ਤੇ ਜੀ, ਤੁਹਾਨੂੰ ਵੀ ਪਾ ਦੇਣਾ ਆਪਾਂ, ਚਾੜ ਦਈਏ, ਕੋਈ ਚੱਕਰ ਤਾਂ ਨਹੀਂ?
ਨਾ ਨਹੀਂ, ਚੱਕਰ ਕਾਹਦਾ, ਤੇ ਗੁਰੂ ਘਰ ਦੇ ਚੱਕਰ, ਗੁਰੂ ਘਰ ਜੋ ਜੇ ਚੱਕਰ ਪੈਂਦਾ ਪੈਣੇ, ਗੁਰੂ ਘਰ ਜੋ ਨਹੀਂ ਚੱਕਰ ਪੈ, ਨਹੀਂ ਜੀ, ਗੁਰੂ ਘਰ ਜੋ ਚੱਕਰ ਤੇ ਕੱਟ, ਗੁਰੂ ਘਰ ਤੇ ਚੱਕਰ ਕੱਟਦਾ, ਇੱਥੇ ਚੱਕਰ ਕਿਉਂ ਪੈ ਜਾਊਗਾ?
ਲੈ ਲੈ, ਠੀਕ ਠੀਕ। ਨਹੀਂ ਕਈਆਂ ਨੂੰ ਹੁੰਦਾ, ਕਈ ਸੰਗਦੇ ਬੜਾ ਹੁੰਦੇ ਵੀ ਅਸੀਂ YouTube ਤੇ ਨਹੀਂ ਆਉਣਾ। ਹਾਂਜੀ ਹਾਂਜੀ, ਨਹੀਂ ਨਹੀਂ ਸਹੀ ਹੈ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਨਹੀਂ ਨਹੀਂ ਠੀਕ ਹੈ ਜੀ, ਠੀਕ ਹੈ ਜੀ।
ਚਲੋ ਠੀਕ ਆ ਬਾਈ, ਵਾਹਿ ਖਾਲਸਾ ਵਾਹਿ ਵਾਹਿਗੁਰੂ ਜੀ।
ਹਾਂ, ਗੁਰੂ ਘਰ ਸਭ ਕੁਝ ਮਿਲਦਾ ਤੇ
ਇਹ
ਹਾਂਜੀ ਹਾਂਜੀ,
ਆਪਣੇ ਚੱਕਰ ਥੋੜਾ, ਸਾਡੇ ਚੱਕਰ ਕੱਟੇ ਜਾਂਦੇ ਆ।
ਤਾਂ ਬੜੇ ਕਿਸਮਤ ਵਾਲੇ ਆ।
ਹਾਂ,
ਠੀਕ ਠੀਕ ਜੀ।
ਬਹੁਤ ਲੋਕ
ਚੁਰਾਸੀ ਦੇ ਚੱਕਰ ਵੀ।
ਨਹੀਂ ਨਹੀਂ, ਠੀਕ ਠੀਕ ਹੈ।
ਹੁਣ ਇਹ ਬੜੇ ਕਿਸਮਤ ਵਾਲੇ ਆ ਜਿਹੜੇ ਇੱਥੇ ਰਹਿੰਦੇ ਆ, ਲਾਗੇ ਬੰਨੇ ਆ, ਬੜਾ ਮਤਲਬ ਇੱਥੇ ਨਾ।
ਹਾਂਜੀ ਹਾਂਜੀ ਹਾਂਜੀ। ਪਰ ਇਹ ਆ ਬੀਬੀ, ਮੈਂ ਤੁਹਾਨੂੰ ਦੱਸਾਂ, ਭਾਵੇਂ ਲਾਗੇ ਬੰਨੇ ਆਹੀ ਸ਼ਾਮ ਨੂੰ, ਸਵੇਰ ਸ਼ਾਮ ਕੋਈ ਇੱਥੇ ਹੁੰਦਾ ਮਹੱਲੇ ਵਾਲਾ, ਬਾਹਰੋਂ ਨਹੀਂ ਆ ਤੇ ਉਹ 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 ਗੱਲ ਨਾ, ਉਹ ਜਿਹੜਾ ਲਾਗੇ ਆ ਉਹ ਨਹੀਂ ਆਉਂਦਾ, ਜਿਹਨੇ ਘਰ ਦਾ ਜੋ ਵੀ
ਬਹੁਤ ਘਾਟ ਹੋ ਗਈ ਹੈ ਚੀਜ਼ ਦੀ।
ਜੋਗੜਾ ਬਾਹਰਲਾ ਜੀ।
ਜਿਹੜਾ ਭਗਤ ਸਿੱਧ।
ਰੇੜ
ਤੇ ਇੱਥੇ ਨਿਤਨੇਮ ਵੇਲੇ ਵੀ ਸਿਰਫ ਕੱਲਾ ਗ੍ਰੰਥੀ ਸਿੰਘ ਹੁੰਦਾ ਤੇ ਕਿਸੇ ਨੂੰ।
ਚਲੋ ਰੁਝੇਵੇਂ ਇੰਨੇ ਵੀ ਨਹੀਂ ਹੋਣੇ ਚਾਹੀਦੇ ਵੀ ਗੁਰੂ ਤੋਂ ਹੀ ਤੁਸੀਂ ਬੇਮੁਖ ਹੋ ਕੇ ਬਹਿ ਜਾਓ।
ਹਾਂ ਹਾਂਜੀ ਹਾਂ
ਚਲੋ ਆਪਾਂ ਬੜੇ ਕਿਸਮਤ ਵਾਲੇ ਆ ਜਿਹੜਾ ਆਪਾਂ ਲੱਗਦੇ ਹਨਾ।
ਹਾਂ, ਜਿਨ੍ਹਾਂ ਨੂੰ ਆਪਾਂ ਨੂੰ ਰਹਿਬਰ ਮਿਲੇ ਆ।
ਹਾਂਜੀ।
ਅਸੀਂ ਉਸ ਪੁਰਾਤਨ ਖੂਹੀ ਦਾ ਪਾਣੀ ਪੀਤਾ ਜਿੱਥੋਂ ਕਿ ਇਹ ਜਲ, ਕਿਉਂਕਿ ਇੱਥੇ ਰਾਤ ਰਹੇ ਸੀ, ਛੇਵੇਂ ਪਾਤਸ਼ਾਹ ਜੀ ਨੇ ਵੀ ਇਸੇ ਖੂਹੀ ਤੋਂ ਜਲ ਪੀਤਾ ਸੀ ਤੇ ਸਾਰੀ ਬਰਾਤ ਨੇ, ਗੁਰੂ ਅਰਜਨ ਦੇਵ ਜੀ ਨੇ ਵੀ, ਸਾਰਿਆਂ ਨੇ ਇਸ ਖੂਹੀ ਦਾ ਜਲ ਛਕਿਆ ਸੀ। ਆਪਾਂ ਵੀ ਅੱਜ ਉਸ ਖੂਹੀ ਦਾ ਮਿੱਠਾ ਜਲ ਛਕਿਆ ਤੇ ਨਾਲ ਹੀ ਉਹ ਜੰਡ ਦੇ ਦਰਸ਼ਨ ਕੀਤੇ ਜਿਹੜੀ ਉਹ ਤੁਸੀਂ ਦੇਖ ਰਹੇ ਹੋ ਲੱਗੀ ਹੋਈ ਹੈ, ਉਹ ਵੀ ਤੁਹਾਨੂੰ ਆਪਾਂ ਇੱਥੋਂ ਜਾਣ ਵੇਲੇ ਦਿਖਾਵਾਂਗੇ।
ਜੰਡ ਨੂੰ ਕੌਣ ਮੰਨਦੇ?
ਤੇ ਉਹ ਜੰਡ ਦੇ ਦਰਸ਼ਨ ਕੀਤੇ ਤੇ ਆਓ ਇੱਕ ਵਾਰੀ ਆਪਾਂ ਅੰਦਰੋਂ ਭਾਈ ਗ੍ਰੰਥੀ ਸਿੰਘ ਉਹਨਾਂ ਤੋਂ ਵੀ ਸਾਰਾ ਇਤਿਹਾਸ ਇਸ ਗੁਰੂ ਘਰ ਦਾ ਸੁਣਦੇ ਹਾਂ ਤੇ ਉਹ ਪ੍ਰਸ਼ਾਦ ਤੇ ਬੈਠੇ ਹੋਏ ਹਨ ਅੰਦਰ ਤੇ ਆਓ ਆਓ ਚੱਲਦੇ ਹਾਂ ਅੰਦਰ।
ਖੇਤਰ ਨੂੰ ਕੌਣ ਮੰਨਦੇ? ਅੱਛਾ ਅੱਛਾ ਅੱਛਾ। ਉਹ ਕਹਿੰਦੇ ਮਤਲਬ ਮੱਥਾ ਨਹੀਂ ਟੇਕਣ ਦਿੰਦੇ ਕਿਸੇ? ਅੱਛਾ, ਇਸ ਕਰਕੇ ਲਕੋਤੀ ਹੈ।
ਵਾਹਿਗੁਰੂ। ਜੰਡ ਜੰਡ ਸਾਹਿਬ ਦੇ ਦਰਸ਼ਨ ਕਰ ਲਓ ਤੇ ਇਹ ਨਾਲ ਹੀ ਗੁਰੂ ਘਰ ਦੇ ਲੱਗੀ ਹੋਈ ਹੈ।
ਅੱਛਾ, ਬਾਹਰ ਦੀ ਦੇਖ ਸਕਦੇ ਹੈ। ਅੱਛਾ, ਬਾਹਰ ਗੇਟ ਆ, ਠੀਕ ਹੈ। ਚਲੋ ਬਾਹਰ ਦੀ ਦਰਸ਼ਨ ਕਰ ਲੈਂਦੇ।
ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ। ਅੰਦਰ ਦਰਸ਼ਨ ਕਰਦੇ ਹੋਏ ਗੁਰੂ ਮਹਾਰਾਜ ਦੇ, ਸਤਿਨਾਮ ਵਾਹਿਗੁਰੂ ਵਾਹਿਗੁਰੂ।
ਪੜ੍ਹ ਕੇ ਕੀ ਕਰਨਾ, ਉੱਦਾਂ ਤੁਹਾਨੂੰ ਮੈਂ ਦੱਸ ਦਿੰਦਾ।
ਹਾਂਜੀ,
ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕੀ ਆ, ਛੇਵੇਂ ਪਾਤਸ਼ਾਹ ਜੀ ਦਾ ਜਿਹੜਾ ਪਹਿਲਾ ਵਿਆਹ ਪੁਰਬ ਸੀ, ਉਦੋਂ ਡੱਲੇ ਜਾਣ ਦਿਆ ਸੀ ਵਿਆਹੁਣ ਨੂੰ, ਅਤੇ ਆਖਰੀ ਦਿਨ ਸੀ ਜਦੋਂ ਉਹਨਾਂ ਦਾ ਮਤਲਬ ਜਾਣ ਦਾ, ਅਤੇ ਇੱਥੇ ਉਹਨਾਂ ਨੇ ਠਹਿਰਾਓ ਕੀਤਾ ਸੀ ਰਾਤ ਦਾ।
ਹਾਂ ਹਾਂ। ਅੱਛਾ ਜੀ। ਵਿਆਹ ਕਰਕੇ ਕਿ ਵਿਆਹ ਜਾਣ ਤੋਂ ਪਹਿਲਾਂ?
ਵਿਆਹ ਜਾਣ ਤੋਂ ਪਹਿਲਾਂ।
ਅੱਛਾ ਅੱਛਾ ਜੀ।
ਇੱਥੇ ਫਿਰ ਅਗਲੇ ਦਿਨ ਸਿਹਰਾਬੰਦੀ ਹੋਈ ਸੀ।
ਇਹ ਕਿਹਦਾ ਘਰ ਹੁੰਦਾ ਸੀ ਕਿਸੇ ਦਾ ਇਹ?
ਨਹੀਂ, ਇਹ ਧਰਮਸ਼ਾਲਾ ਸੀ ਪਹਿਲੇ ਸਮੇਂ 'ਚ।
ਇਹ ਪਹਿਲੇ ਸਮੇਂ 'ਚ ਧਰਮਸ਼ਾਲਾ ਸੀ।
ਹਾਂਜੀ।
ਠੀਕ ਹੈ ਜੀ। ਅੱਛਾ, ਧਰਮਸ਼ਾਲਾ ਲੋਕੀ ਰੁਕਦੇ ਹੁੰਦੇ ਸੀ ਹੈਂ ਇੱਥੇ।
ਹਾਂਜੀ।
ਫਿਰ ਰਾਤ ਰਾਤ ਰਹੇ ਸੀ ਫਿਰ ਜਾਂ?
ਹਾਂਜੀ, ਰਾਤ ਰਹੇ ਸੀ ਅਤੇ ਇੱਥੋਂ ਫਿਰ ਅਗਲੇ ਦਿਨ ਸੁਬਾਹ ਮਤਲਬ ਸਿਹਰਾਬੰਦੀ ਹੋਈ ਸੀ, ਤਾਂ ਕਰਕੇ ਇਸ ਨਾਂ ਦਾ ਸਿਹਰਾ ਸਾਹਿਬ ਆ।
ਅੱਛਾ, ਸਿਹਰਾ ਬੰਦੀ ਹੋਈ ਸੀ।
ਹਾਂਜੀ, ਅਤੇ ਉਹ ਛੇ ਨੁੱਕਰਾ ਥੜਾ ਸਾਹਿਬ ਅੱਜ ਵੀ ਮੌਜੂਦ ਆ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਬੈਠੇ ਸੀ।
ਸਾਨੂੰ ਦਿਖਾਓਗੇ ਕਿਹੜਾ ਛੇ ਨੁਕਰਾ ਥੜਾ ਜੀ?
ਹਾਂਜੀ, ਆਵੇ ਸਾਹਮਣੇ ਹੀ ਆ, ਝਾਲਰ ਚੱਕ ਕੇ ਵੇਖ ਲਓ।
ਅੱਛਾ ਅੱਛਾ ਜੀ, ਇਹ ਛੇ ਨੁਕਰਾ ਥੜਾ।
ਹਾਂਜੀ। ਹਾਂਜੀ।
ਅੱਛਾ, ਇਹ ਇੱਕ ਦੋ ਤਿੰਨ ਚਾਰ ਪੰਜ, ਪੰਜ ਛੇ ਪਿਛਲੇ ਪਾਸੇ ਹੋਣੀਆਂ ਹਨਾ ਜੀ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਛਾ, ਇਹ ਥੜਾ ਹਜੇ ਵੀ ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਹਨਾ, ਪੁਰਾਤਨ ਇੱਟਾਂ ਦਾ ਬਣਿਆ ਹੋਇਆ ਹੈ।
ਹਾਂਜੀ ਹਾਂਜੀ।
ਸਤਨਾਮ। ਲੈ ਬਾਬਾ ਜੀ, ਤੁਸੀਂ ਨਵੀਂ ਚੀਜ਼ ਦੱਸਤੀ ਹੈ।
ਹੂੰ
ਛੇ ਨੁਕਰਾ ਥੜਾ, ਇੱਥੇ ਫਿਰ ਛੇਵੇਂ ਪਾਤਸ਼ਾਹ ਬੈਠੇ ਹੈ ਜਦੋਂ ਆਨੰਦ ਕਾਰਜ ਕਰਨ ਗਏ ਹਨਾ।
ਹੂੰ
ਸਤਨਾਮ ਵਾਹਿਗੁਰੂ। ਤੇ ਬਾਬਾ ਜੀ ਬੜਾ
ਉਸ ਸਮੇਂ ਦਾ ਪੁਰਾਤਨ ਜੰਡ ਦਾ ਦਰਖਤ ਆ।
ਹਾਂ, ਜੰਡ ਦਾ ਦਰਖਤ ਮੈਂ ਕੀਤਾ।
ਹਾਂਜੀ, ਤੇ ਖੂਹ ਸਾਹਿਬ।
ਹਾਂ, ਖੂਹ ਸਾਹਿਬ ਦਾ ਪਾਣੀ ਵੀ ਜਲ ਵੀ ਛਕਿਆ।
ਹਾਂਜੀ ਹਾਂਜੀ।
ਤੇ ਬੜਾ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਹੋਰ ਕੋਈ ਇਤਿਹਾਸ ਰਹਿ ਗਿਆ ਹੋਵੇ ਜੇ ਲਾਗੇ ਕੋਈ ਹੋਰ ਇਤਿਹਾਸ ਗੁਰੂ ਘਰ?
ਕੋਈ ਨਹੀਂ, ਕੋਈ ਨੀ। ਗੁਰੂ ਘਰ ਲਾਗੇ ਕੋਠੜੀ ਸਾਹਿਬ ਆ।
ਉਹ ਦੇਖ ਲਿਆ ਜੀ, ਉਹ ਵੀ ਦੇਖ ਲਿਆ ਜੀ।
ਹਾਂਜੀ, ਗੁਰੂ ਕਾ ਬਾਗ, ਸੰਤ ਘਾਟ,
ਸੰਤ ਘਾਟ ਨਹੀਂ ਦੇਖਿਆ।
ਉਹ ਜ਼ਰੂਰ ਜਾਇਓ ਤੁਸੀਂ।
ਸੰਤ ਘਾਟ ਦੇਖਣ ਵਾਲੀ ਚੀਜ਼ ਆ।
ਹਾਂਜੀ, ਉਹ ਕਿਉਂਕਿ ਜੇ ਆਪਾਂ ਗੁਰੂ ਘਰਾਂ 'ਚ ਮੱਥਾ ਟੇਕਦੇ ਨਾ, ਉਸ ਗੁਰੂ ਘਰ ਦਾ ਕਰਕੇ ਟੇਕਦੇ ਆਪਾਂ।
ਹਾਂ ਹਾਂ, ਸੰਤ ਘਾਟ ਕਰਕੇ ਟੇਕਦੇ ਆ।
ਹਾਂ, ਕਿਉਂਕਿ ਗੁਰੂ ਮਹਾਰਾਜ ਜੀ ਦਾ ਜਿਹੜਾ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਨਾ,
ਉੱਥੇ ਆਏ ਹੋਏ ਸੀ।
ਹਾਂ ਹਾਂ,
ਉਸ ਜਗ੍ਹਾ ਤੋਂ ਹੋਇਆ ਸੀ।
ਅੱਛਾ, ਸਭ ਤੋਂ ਪਹਿਲਾਂ।
ਹਾਂਜੀ, ਸਭ ਤੋਂ ਪਹਿਲਾਂ ਮਤਲਬ ਉਚਾਰਨ ਹੀ ਜਿਹੜਾ ਕੀ ਆ ਮੂਲ ਮੰਤਰ ਦਾ, ਉਸ ਜਗ੍ਹਾ ਤੋਂ ਹੋਇਆ।
ਅੱਛਾ ਅੱਛਾ ਅੱਛਾ, ਉੱਥੋਂ guru nanak dev ji ਨਿਕਲੇ ਸੀ ਬਾਹਰ
ਹਾਂਜੀ
ਜਦੋਂ ਵੇਈ ਅਲੋਪ ਹੋਏ ਸੀ।
ਤਿੰਨ ਦਿਨਾਂ ਬਾਅਦ, ਦੋ ਦਿਨਾਂ ਬਾਅਦ।
ਹਾਂਜੀ
ਠੀਕ ਠੀਕ ਹੈ। ਸੰਤ ਘਾਟ।
ਹੂੰ ਇੱਥੇ ਲਾਗੇ ਹੀ ਆ।
ਹੋਰ ਬਾਬਾ ਜੀ ਬਸ ਠੀਕ ਆ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ, ਅੰਦਰ ਨਹੀਂ ਜਾ ਸਕਦਾ।
ਧਾਗੇ ਬੰਨੇ ਹੋਏ ਹੈ,
ਹਾਂ
ਖੁੱਲ੍ਹਾ ਹੀ ਆ? ਨਹੀਂ, ਕੋਈ ਗੱਲ ਨਹੀਂ। ਇਹ ਹੈ ਜੀ ਪੁਰਾਣਾ ਜੰਡ ਜੋ ਛੇਵੇਂ ਪਾਤਸ਼ਾਹ ਜੀ ਦੇ ਟਾਈਮ ਦਾ ਹੈ ਤੇ ਸੰਗਤ ਦਾ ਅਥਾਹ ਪਿਆਰ ਇਸ ਦਰਖਤ ਨਾਲ। ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਇਹ ਜੰਡ ਜਿੱਥੇ ਛੇਵੇਂ ਪਾਤਸ਼ਾਹ ਜੀ ਦੀ ਸ਼ੇਰਾਬੰਦੀ ਹੋਈ ਜਿਹਦੇ ਲਾਗੇ, ਤੇ ਉਹ ਜੰਡ ਅਜੇ ਵੀ ਮੌਜੂਦ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸੰਤ ਘਾਟ ਸਾਹਿਬ। ਇਸੇ ਗੁਰੂ ਘਰ guru nanak dev ji ਕਾਲੀ ਵੇਈ ਚੋਂ ਜਦੋਂ ਨਿਕਲੇ ਸੀ ਤੇ ਇੱਥੇ ਹੀ guru nanak dev ji ਨੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ
ਇਹ ਬਾਬਾ ਜੀ ਗੁਰੂ ਘਰ ਦਾ ਕੀ ਇਤਿਹਾਸ ਹੈ ਜੀ?
ਹਾਂਜੀ, ਇਹ ਗੁਰੂ ਘਰ ਦਾ ਇਤਿਹਾਸ ਹੈ ਵੀ ਜਿਹੜਾ ਬਾਬਾ ਬੇਰ ਸਾਹਿਬ ਆ ਨਾ,
ਅਜੂਨੀ ਸੈਭੰ।
ਹਾਂਜੀ,
ਗੁ- ਬਾਬਾ ਬੇਰ ਸਾਹਿਬ ਗੁਰਦੁਆਰਾ ਜਿਹੜਾ, ਉੱਥੋਂ ਬਾਬਾ ਜੀ ਨਾਨਕ ਦੇਵ ਜੀ ਨੇ ਚੁੱਭਾ ਲਿਆ ਸੀ ਤੇ ਇੱਥੇ ਫਿਰ ਤੀਜੇ ਦਿਨ ਬਾਅਦ ਪ੍ਰਗਟ ਹੋਏ ਸੀ।
ਹਾਂ ਹਾਂ, ਅੱਛਾ ਜੀ। ਇੱਥੇ ਤੀਜੇ ਦਿਨ ਆ ਆਪ ਪ੍ਰਗਟ ਹੋਏ ਆ, ਬੇਰ ਸਾਹਿਬ ਤੋਂ ਚੁੱਭਾ ਲਾ ਗਏ ਹੈਂ।
ਹਾਂਜੀ ਹਾਂਜੀ, ਤੀਜੇ ਦਿਨ ਬਾਅਦ ਪ੍ਰਗਟ ਹੋਏ ਸੀ। ਕਿਤੇ ਫਿਰ ਮੂਲ ਮੰਤਰ ਦਾ ਪਾਠ ਲੈ ਕੇ ਆਏ ਹੋ, ਜਿਹੜਾ ਮੂਲ ਮੰਤਰ ਦਾ ਪਾਠ ਆਵੇ ਕੋਲ ਲਿਖਿਆ ਸੀ ਮੰਤਰ, ਇਹ ਮੰਤਰ ਲਿਖਿਆ
ਅੱਛਾ ਅੱਛਾ, ਹਾਂ, ਨਹੀਂ ਨਹੀਂ ਲਿਆ, ਠੀਕ ਹੈ। ਤੁਸੀਂ ਬਾਬਾ ਜੀ ਇਹ ਕੀ ਆਪਣੇ ਕਾਰ ਸੇਵਾ ਵਾਲੇ ਜੀ?
ਤੇ ਕਾਰ ਸੇਵਾ ਦਾ ਜੀ ਤੇ ਜੋ ਜਿਹੜਾ ਜੂਬਾ ਬਣਦਾ ਨਾ ਜਿਹੜਾ ਆਹ ਉਹਦਾ ਉਹਨਾਂ ਦਾ।
ਕੀ ਬਣਦਾ ਪਿਆ ਕੁਛ? ਅੱਛਾ ਅੱਛਾ, ਉਹ ਜੂਬਾ।
ਅਜੂਬੇ 'ਚ ਕੀ ਹੋਇਆ ਕਰੂਗਾ ਜੀ?
ਅਜੂਬੇ 'ਚ ਬਾਬੇ ਨਾਨਕ ਦੇਵ ਦੀਆਂ ਫੋਟੋਆਂ ਲੱਗਣਗੀਆਂ, ਨਾਲੇ ਸਭ ਕੁਝ ਜੋ ਕੀਤਾ ਬਣਾਉਣਗੇ।
ਇਹ ਕਿਹੜੇ ਬਾਬਾ ਜੀ ਬਣਾ ਰਹੇ?
ਇਹ ਬਾਬਾ ਬਣਾ ਰਿਹਾ ਜੀ ਅਨੰਦਪੁਰ ਸਾਹਿਬ ਵਾਲੇ, ਕਿਲ੍ਹੇ ਵਾਲੇ।
ਅਨੰਦਪੁਰ ਕਿਲ੍ਹੇ ਵਾਲੇ, ਕੀ ਨਾਂ ਉਹਨਾਂ ਦਾ ਜੀ?
ਹਾਂਜੀ, ਉਹ ਨਾਂ ਜੀ ਬਾਬਾ ਸਤਨਾਮ ਸਿੰਘ।
ਬਾਬਾ ਸਤਨਾਮ ਸਿੰਘ ਕਿਲ੍ਹੇ ਵਾਲੇ।
ਕਿਲ੍ਹੇ ਵਾਲੇ।
ਕਿਲ੍ਹਾ ਉਹਨਾਂ ਕੋਲ ਕੋਈ?
ਕਿਲ੍ਹਾ ਜੀ ਅਨੰਦਪੁਰ ਸਾਹਿਬ ਕਿਲ੍ਹੇ ਵਿੱਚ, ਉੱਥੇ ਵੱਡਾ ਗੁਰਦੁਆਰਾ ਨਾ ਉਹਨਾਂ ਦਾ ਉੱਥੇ।
ਅੱਛਾ ਅੱਛਾ ਜੀ।
ਹਾਂਜੀ, ਗੁਰੂ ਗੋਬਿੰਦ ਸਿੰਘ ਜੀ।
ਅੱਛਾ ਅੱਛਾ ਜੀ।
ਹਾਂ, ਉੱਥੇ।
ਆਪਣਾ ਚੈਨਲ ਹੈ YouTube 'ਤੇ ਜੀ, ਆਪਾਂ ਵੀਡੀਓ ਬਣਾਈ ਦੀਆਂ, ਤੁਹਾਡਾ ਪਾ ਦਿਆਂਗੇ ਸਾਰਾ ਜੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਚਲੋ ਠੀਕ ਹੈ, ਸਤਿ ਵਜੇ ਮਹਾਰਾਜ ਕਿਰਪਾ ਕਰੇ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਸਤਨਾਮ।